ਕਿਸਾਨਾਂ ਵੱਲੋਂ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਹੈ, ਪਰ ਹਰਿਆਣਾ ਬਾਰਡਰ ਨੂੰ ਭਾਰੀ ਪੁਲਿਸ ਫੋਰਸ ਨਾਲ ਤਾਇਨਾਤ ਕਰਕੇ ਸੀਲ ਕਰ ਦਿੱਤਾ ਗਿਆ। ਉੱਥੇ ਦੱਸ ਦਈਏ ਕਿ ਕਿਸਾਨਾਂ ਨੂੰ ਰੋਕਣ ਲਈ ਅਥਰੂ ਗੈਸ ਦੇ ਗੋਲੇ, ਰਬੜ ਦੀਆਂ ਗੋਲੀਆਂ ਜਿਹੜੀਆਂ ਪੁਲਿਸ ਵੱਲੋਂ ਇਸ ਦੀ ਵਰਤੋਂ ਕੀਤੀ ਜਾ ਰਹੀ ਹੈ। ਪਰ ਹੁਣ ਲੁਧਿਆਣਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਏਕਤਾ ਤੇ ਹੋਰ ਜਥੇਬੰਦੀਆਂ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਉਹਨਾਂ ਦਾ ਕਹਿਣਾ ਹੈ ਕਿ ਕਿਸਾਨਾਂ ਤੇ ਲਗਾਤਾਰ ਪੁਲਿਸ ਪ੍ਰਸ਼ਾਸਨ ਵੱਲੋਂ ਤਸ਼ੱਦਦ ਕੀਤੀ ਜਾ ਰਹੀ ਹੈ, ਜਿਸ ਦਾ ਉਹਨਾਂ ਵੱਲੋਂ ਭਾਰੀ ਵਿਰੋਧ ਵੀ ਜਿਹੜਾ ਕੀਤਾ ਜਾ ਰਿਹਾ। ਉਧਰ ਕਿਸਾਨ ਆਗੂਆਂ ਦਾ ਕਹਿਣਾ ਕਿ ਉਹ 14 ਤਰੀਕ ਨੂੰ ਦਿੱਲੀ ਕੂਚ ਕਰਨਗੇ। ਉਹਨਾਂ ਨੇ ਕਿਹਾ ਕਿ ਇਹ ਇੱਕ ਸੁਨੇਹਾ ਸੀ ਜਿਸ ਦੇ ਚੱਲਦੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਇਹ ਧਰਨਾ ਦਿੱਤਾ ਜਾ ਰਿਹਾ। ਇਸ ਦੌਰਾਨ ਉਹਨਾਂ ਨੇ ਕੇਂਦਰ ਤੇ ਭਾਜਪਾ ਸਰਕਾਰ ਖਿਲਾਫ ਜੰਮ ਕੇ ਭੜਾਸ ਕੱਢੀ ਤੇ ਨਾਅਰੇਬਾਜ਼ੀ ਵੀ ਕੀਤੀ ਹੈ।
ਮੈਂ ਬਲਵੰਤ ਸਿੰਘ ਕਢਾਣੀ, ਜ਼ਿਲ੍ਹਾ ਆਗੂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਇਹ ਸਰਕਾਰਾਂ ਕਰਦੀਆਂ ਕੀ?
ਅੱਜ ਪ੍ਰਦਰਸ਼ਨ ਕਰ ਰਹੇ ਹੋ ਡੀਸੀ ਦਫ਼ਤਰ ਦੇ ਬਾਹਰ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਅੱਜ ਅਸੀਂ ਜਿਹੜੇ ਕਿਸਾਨ ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀ, ਉਹਨਾਂ ਤੇ ਹੋ ਰਹੇ ਜ਼ਬਰ ਦੇ ਖਿਲਾਫ,
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਧੰਨਵਾਦ। ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਮੋਰਚੇ ਦੀਆਂ ਰਹਿੰਦੀਆਂ ਮੰਗਾਂ ਜਿਵੇਂ ਐਮਐਸਪੀ ਦੀ ਗਰੰਟੀ ਕਾਨੂੰਨ ਵਾਲੀ, ਹੋਰ ਲਖੀਮਪੁਰ ਖੀਰੀ ਦੇ ਕਤਲੇਆਮ ਦੇ ਜ਼ਿੰਮੇਵਾਰ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ,
ਅੱਜ ਆਪਾਂ WTO ਦੀਆਂ ਨੀਤੀਆਂ ਦੇ ਖਿਲਾਫ, ਹਰਿਆਣਾ ਦੇ ਤੇ ਪੰਜਾਬ ਦੇ ਸਾਂਝੇ ਬਾਰਡਰਾਂ ਤੇ ਕਿਸਾਨਾਂ ਤੇ ਹੋਏ ਤਸ਼ੱਦਦ ਦੇ ਖਿਲਾਫ ਤੇ ਜਿਹੜੀਆਂ ਸਰਕਾਰ ਨੇ 2021 ਦੇ ਵਿੱਚ ਆਪਣੀਆਂ ਮੰਗਾਂ ਮੰਨੀਆਂ ਸੀਗੀਆਂ, ਉਹਨਾਂ ਨੂੰ ਲਾਗੂ ਕਰਾਉਣ ਲਈ ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦੇਣ ਜਾ ਰਹੇ ਹਾਂ ਤੇ ਤੁਹਾਡਾ ਵੀ ਧਰਨਾ ਉਸੇ ਦੀ ਇੱਕ ਕੜੀ ਆ।
ਰਹਿੰਦੀਆਂ ਕੁੱਲ ਮੰਗਾਂ ਲਾਗੂ ਕਰਵਾਉਣ ਦੇ ਲਈ ਜਿਹੜੀ 14 ਮਾਰਚ ਨੂੰ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੀ ਕਿਸਾਨ ਪੰਚਾਇਤ ਦਿੱਲੀ ਵਿੱਚ ਕੀਤੀ ਜਾ ਰਹੀ ਆ, ਉਸ ਪੰਚਾਇਤ ਨੂੰ ਸਫਲ ਕਰਨ ਲਈ ਉਹਦੀ ਰਿਹਰਸਲ ਵਜੋਂ, ਉਹਦੀਆਂ ਤਿਆਰੀਆਂ ਵਜੋਂ ਅੱਜ ਜ਼ਿਲ੍ਹਾ ਸਾਰੇ ਪੰਜਾਬ ਦੇ ਜ਼ਿਲ੍ਹਾ ਪੱਧਰ ਤੇ ਚਾਰ ਕਿਸਾਨ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ, ਭਾਰਤੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਸਾਰੇ ਪੰਜਾਬ ਭਰ ਦੇ ਵਿੱਚ ਧਰਨੇ ਦੇ ਕੇ, ਮੁਜ਼ਾਹਰੇ ਕਰਕੇ ਲੜ ਰਹੇ ਕਿਸਾਨਾਂ ਦਾ ਇਕਮੁੱਠਤਾ ਜ਼ਾਹਰ ਕਰ ਰਹੇ ਹਾਂ ਅਤੇ 14 ਦੀਆਂ ਤਿਆਰੀਆਂ ਦੇ ਜ਼ੋਰ ਨਾਲ ਲੱਗੇ ਹੋਏ ਹਾਂ।
ਕਿਸਾਨ ਸਾਥੀਓ, ਆਪਾਂ ਨੂੰ ਪਤਾ ਹੀ ਆ ਵੀ ਆਪਾਂ 26 ਨਵੰਬਰ 2020 ਨੂੰ ਦਿੱਲੀ ਦੇ ਬਾਰਡਰਾਂ ਵੱਲ ਨੂੰ ਕੂਚ ਕੀਤਾ ਸੀਗਾ। ਉਦੋਂ ਸਾਡੇ ਲੀਡਰ ਜਿਹੜੇ ਮੂਹਰੇ ਲੱਗੇ ਸੀਗੇ, ਅਸੀਂ ਉਹਨਾਂ ਦੇ ਮਗਰ ਲੱਗੇ ਸੀਗੇ। ਸ਼ਾਂਤੀਪੂਰਨ ਅਨੁਸ਼ਾਸਨ ਦੇ ਵਿੱਚ ਰਹਿ ਕੇ ਅਸੀਂ ਦਿੱਲੀ ਵੱਲ ਨੂੰ ਚਾਲੇ ਪਾਏ ਸੀਗੇ। ਤੁਸੀਂ ਸਾਰੇ ਬੈਠੋ, ਕਿਸੇ ਦੇ ਇੱਕ ਵੀ ਝਰੀਟ
ਅੱਜ ਡੀਸੀ ਦਫ਼ਤਰ ਧਰਨਾ ਦਿੱਤਾ ਗਿਆ, ਕੋਈ ਮੰਗ ਪੱਤਰ ਵੀ ਦਿੱਤਾ ਜਾਊ?
ਨਹੀਂ ਜੀ, ਅਜੇ ਤਾਂ ਕੋਈ ਇਹੋ ਜਿਹਾ ਪ੍ਰੋਗਰਾਮ ਨਹੀਂ।
ਨਹੀਂ ਵੱਜੀ ਸੀ। ਉਸ ਤੋਂ ਬਾਅਦ ਲੰਮਾ ਸਮਾਂ ਅਸੀਂ
ਅੱਜ ਸਾਡਾ ਸਿਰਫ ਮੁਜ਼ਾਹਰਾ ਕਰਨ ਦਾ ਪ੍ਰੋਗਰਾਮ
ਪ੍ਰਦਰਸ਼ਨ ਹੀ ਹੈ ਕੇਂਦਰ ਸਰਕਾਰ ਦੇ ਖਿਲਾਫ
13 ਮਹੀਨੇ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ ਹਾਂ।
ਆ, ਕਿਉਂਕਿ ਮੰਗ ਪੱਤਰ ਆਲਰੇਡੀ ਪਹੁੰਚੇ ਹੋਏ ਨੇ।
ਉਦੋਂ ਵੀ ਅਸੀਂ ਅਨੁਸ਼ਾਸਨ ਦੇ ਵਿੱਚ ਰਹੇ, ਜਾਬਤੇ ਦੇ ਵਿੱਚ ਰਹੇ, ਏਕਾ ਦਿਖਾਇਆ, ਏਕੇ ਦਾ ਸਬੂਤ ਦਿੱਤਾ।
ਦਿੱਲੀ ਸਰਕਾਰ ਨੂੰ ਪਤਾ ਹੈ ਵੀ ਕਿਸਾਨਾਂ ਦੀਆਂ ਮੰਗਾਂ ਕੀ ਨੇ, ਸਾਰਾ ਕੁਝ ਪਹੁੰਚਿਆ ਹੋਇਆ। ਇਹ ਤਾਂ ਅਸੀਂ ਅੱਜ ਜਨਤਾ ਨੂੰ ਅਵੇਅਰ ਕਰਨ ਖਾਤਰ, ਇੱਕ ਰੋਸ ਪ੍ਰਗਟਾਉਣ ਖਾਤਰ।
ਇਹ ਸਾਡਾ ਕਿਸਾਨ ਅੰਦੋਲਨ ਦਾ ਇੱਕ ਨਵਾਂ ਸੱਤ ਸੀਗਾ, ਜਿਹਦਾ ਕਰਕੇ ਅਸੀਂ
ਤਿਆਰੀ ਹੈ ਫਿਰ 14 ਦੀ ਤਿਆਰੀ ਹੈ?
ਪੂਰੀਆਂ ਤਿਆਰੀਆਂ।
ਉਸ ਸਰਕਾਰ ਨੂੰ ਜਿਹਦੇ ਬਾਰੇ ਲੋਕਾਂ 'ਚ ਭਰਮ ਪਾਇਆ ਜਾ ਰਿਹਾ ਸੀ ਵੀ ਇਸ ਨੂੰ ਝੁਕਾਉਣ ਵਾਲਾ ਕੋਈ ਨਹੀਂ ਹੈ, ਤੁਹਾਡੇ ਏਕੇ ਨੇ,
ਪੰਜਾਬ ਦੇ ਕਿਸਾਨ ਪੱਬਾਂ ਭਾਰ ਨੇ, ਦੇਸ਼ ਦੇ ਕਿਸਾਨ ਪੱਬਾਂ ਭਾਰ ਨੇ, ਲੜਨਗੇ, ਦਿੱਲੀ ਸਰਕਾਰ ਨੂੰ ਗੋਡਣੀਆਂ ਕਰਕੇ ਹਟਣਗੇ।
ਇਹ ਰੇਲਾਂ ਬੱਸਾਂ ਤੇ ਜਾਣਗੇ ਫਿਰ?
ਤੁਹਾਡੇ ਜਾਬਤੇ ਨੇ ਉਸ ਨੂੰ ਝੁਕਾ ਕੇ ਸਿੱਧ ਕਰਤਾ ਵੀ ਲੋਕ ਵੱਡੇ ਹੁੰਦੇ ਆ,
ਰੇਲਾਂ ਸਾਡੀ ਜਾਂ ਰੇਲਾਂ, ਬੱਸਾਂ, ਹੋਰ ਕਿਸੇ
ਗੱਡੀਆਂ।
ਸਰਕਾਰਾਂ ਵੱਡੀਆਂ ਨਹੀਂ ਹੁੰਦੀਆਂ।
ਸਾਧਨਾਂ ਤੇ ਜਿਵੇਂ ਵੀ ਆ, ਚਾਹੇ ਜੇ ਦਿੱਲੀ ਸਰਕਾਰ, ਹਰਿਆਣਾ ਸਰਕਾਰ ਰੋਕਾ ਲਾਉਂਦੀ ਆ, ਚਾਹੇ ਸਾਨੂੰ ਤੁਰ ਕੇ ਦਿੱਲੀ ਨਾ ਜਾਣਾ ਪਵੇ, ਪਰ ਜਾਵਾਂਗੇ ਦਿੱਲੀ।
ਦੂਜੀ ਗੱਲ, ਜਦੋਂ ਆਪਾਂ ਦਿੱਲੀ ਦੇ ਬਾਰਡਰਾਂ ਵੱਲ ਨੂੰ ਚਾਲੇ ਪਾਏ ਸੀਗੇ, ਆਪਾਂ ਉਹ ਲੋਕਾਂ ਦੀ ਵੀ ਨਿਸ਼ਾਨਦੇਹੀ।